ਮੈਂ ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਨਾਲ ਹੀ ਮੈਂ ਇਹ ਅਸ਼ੋਰੈਂਸ ਦਿੰਦਾ ਵੀ ਜਿਹੜਾ ਚੈਂ ਜਿਹੜਾ ਪਿੱਛੇ ਅਸੀਂ ਜਿਹੜਾ ਕੰਮ ਕੀਤਾ, ਉਹ ਇੱਕ ਟ੍ਰੇਲਰ ਸੀ। ਜਿਹੜਾ ਅੱਗੇ ਅਸੀਂ ਕੰਮ ਕਰਾਂਗੇ, ਉਹ ਐਕਸਟਰਾ ਆਰਡੀਨਰੀ ਹੋਏਗਾ। ਉਪਰਾਲਾ ਹੈ ਵੀ ਲੁਧਿਆਣੇ ਨੂੰ ਇੱਕ ਵਧੀਆ ਐਸੋਸੀਏਸ਼ਨ ਦਈਏ, ਜਿਹੜੇ ਸਹੀ ਮਾਇਨਿਆਂ ਵਿੱਚ INDUSTRY ਲਈ ਕੰਮ ਕਰ ਸਕੇ। ਚਾਈਨਾ ਨੂੰ ਬੀਟ ਕਰਨ ਲਈ ਜਿਹੜੇ ਸਾਡੇ ਨਿਊ ਪ੍ਰੋਡਕਟ ਹੈ, ਉਹ ਜਲਦੀ ਨਹੀਂ ਬਣਦੇ। ਉਹਨੂੰ ਅਸੀਂ ਨਿਊ ਪ੍ਰੋਡਕਟ ਡਿਵੈਲਪਮੈਂਟ ਲਈ ਸਪੈਸ਼ਲ ਇੱਥੇ ਇੱਕ ਸੈਂਟਰ ਫॉर ਐਕਸਲੈਂਸ ਪੰਜ ਕਰੋੜ ਦੀ ਲਾਗਤ ਨਾਲ ਬਣਾਉਣ ਜਾ ਰਹੇ ਹਾਂ।
Jan Hetaishi, T R P नहीं, भरोसा आपका।
I am proud to have the great leadership of Sir Upkar Singh Ahuja. I am the founder member of this association when this constitution was formed long time back. So I have seen him working day and night only for the social cause and membership cause of the members. The entire Punjab and entire Asia is so affected, so influenced by his principles and rules of management that even thousands of members are so, so happy. They, are, they always pray for not only one long life, but the great achievements. Even if I say it is from dust to sky, I will not be over. So thank you very much.
ਅੱਜ ਚੈਂਬਰ ਦੀ ਇਲੈਕਸ਼ਨ ਹੋਈ ਹੈ ਔਰ ਮੈਂ ਮੈਨੂੰ ਅਨਅਪੋਜ਼ਡ ਮੈਂਬਰ ਸਾਹਿਬਾਨ ਨੇ ਪ੍ਰਧਾਨ ਬਣਾਇਆ। ਮੈਂ ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਨਾਲ ਹੀ ਮੈਂ ਇਹ ਅਸ਼ੋਰੈਂਸ ਦਿੰਦਾ ਵੀ ਜਿਹੜਾ ਚੈਂ ਜਿਹੜਾ ਪਿੱਛੇ ਅਸੀਂ ਜਿਹੜਾ ਕੰਮ ਕੀਤਾ, ਉਹ ਇੱਕ ਟ੍ਰੇਲਰ ਸੀ। ਜਿਹੜਾ ਅੱਗੇ ਅਸੀਂ ਕੰਮ ਕਰਾਂਗੇ, ਉਹ ਐਕਸਟਰਾ ਆਰਡੀਨਰੀ ਹੋਏਗਾ ਔਰ ਅਸੀਂ ਹਰ ਛੋਟੀ INDUSTRY ਨੂੰ ਉਹਦੇ ਡੋਰ ਸਟੈਪਸ 'ਤੇ ਸਰਵਿਸ ਦੇਵਾਂਗੇ। ਟੈਮ ਚੈਂਬਰ ਸੈਂਟਰ ਫॉर ਐਕਸਲੈਂਸ ਬਣਾਉਣ ਜਾ ਰਿਹਾ। ਉਹਦੇ ਵਿੱਚ ਜੋ ਅਸੀਂ ਚਾਈਨਾ ਨੂੰ ਬੀਟ ਕਰਨ ਲਈ ਜਿਹੜੇ ਸਾਡੇ ਨਿਊ ਪ੍ਰੋਡਕਟ ਹੈ, ਉਹ ਜਲਦੀ ਨਹੀਂ ਬਣਦੇ, ਉਹਨੂੰ ਅਸੀਂ ਨਿਊ ਪ੍ਰੋਡਕਟ ਡਿਵੈਲਪਮੈਂਟ ਲਈ ਸਪੈਸ਼ਲ ਇੱਥੇ ਇੱਕ ਸੈਂਟਰ ਫॉर ਐਕਸਲੈਂਸ ਪੰਜ ਕਰੋੜ ਦੀ ਲਾਗਤ ਨਾਲ ਬਣਾਉਣ ਜਾ ਰਹੇ ਹਾਂ ਔਰ ਉਹ ਅਗਲੇ ਛੇ ਮਹੀਨਿਆਂ ਦੇ ਵਿੱਚ ਆਪਰੇਸ਼ਨਲ ਹੋ ਜਾਏਗਾ। ਔਰ ਮੈਨੂੰ ਪੂਰੀ ਉਮੀਦ ਹੈ ਵੀ ਚੈਂਬਰ ਆਉਣ ਵਾਲੇ ਦਿਨਾਂ 'ਚ ਜਿਹੜੀ ਸਾਡਾ ਇੱਕ ਉਪਰਾਲਾ ਹੈ ਵੀ ਲੁਧਿਆਣੇ ਨੂੰ ਇੱਕ ਵਧੀਆ ਐਸੋਸੀਏਸ਼ਨ ਦਈਏ, ਜਿਹੜੇ ਸਹੀ ਮਾਇਨਿਆਂ ਵਿੱਚ ਇੰਡਸਟਰੀ ਲਈ ਕੰਮ ਕਰ ਸਕੇ। ਸੋ ਮੈਂ ਪੂਰੀ ਅਸ਼ੋਰੈਂਸ ਦਿੰਦਾ ਆਪਣੇ ਮੈਂਬਰਾਂ ਨੂੰ ਵੀ ਸਾਰਿਆਂ ਦੀ ਸਲਾਹ ਨਾਲ ਚੈਂਬਰ ਨਵਾਂ ਨਵੀਆਂ ਉਚਾਈਆਂ ਤੇ ਲੈ ਕੇ ਜਾਵਾਂ।
ਸਰ, ਇਲੈਕਸ਼ਨ ਕਹਿੰਦਾ ਆ ਹੋ ਰਹੇ ਨੇ ਤੇ ਇੰਡਸਟਰੀ ਕੀ ਸੋਚਦੀ ਹੈ, ਕਿਸ ਤਰ੍ਹਾਂ ਦੇ ਹੋਣਾ ਚਾਹੀਦਾ?
ਦੇਖੋ, ਇਲੈਕਸ਼ਨ ਹੋ ਰਹੀ ਹੈ ਔਰ ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜੀ ਵੀ ਪਾਰਟੀ ਸੱਤਾ 'ਚ ਆਏ, ਕਿਉਂਕਿ we are a non political body, ਅਸੀਂ ਕੋਈ ਪੋਲਿਟਿਕਸ ਬਾਰੇ ਕੋਈ ਅਸੀਂ ਕਮੈਂਟਸ ਨਹੀਂ ਦੇ ਸਕਦੇ। ਜਿਹੜੀ ਸੱਤਾ 'ਚ ਪਾਰਟੀ ਆਏ, ਉਹ ਛੋਟੀ ਇੰਡਸਟਰੀ ਲਈ ਐਮਐਸਐਮਈ ਨੂੰ ਤਰਜੀਹ ਦੇ।
ਮੇਰਾ ਨਾਮ ਰਾਮ ਲੁਭਾਇਆ, ਮੈਂ vice president C I C U. ਅੱਜ ਸਾਡੀ ਐਨੂਅਲ ਜਨਰਲ ਮੀਟਿੰਗ ਹੋਈ ਸੀ, ਜਿਹਦੇ ਵਿੱਚ ਅਸੀਂ ਸਰਦਾਰ ਉਪਕਾਰ ਸਿੰਘ ਉਹਨਾਂ ਨੂੰ ਫਿਰ ਪ੍ਰਧਾਨ ਚੁਣਿਆ ਯੂਨਾਨੀਮਸਲੀ। ਤੇ ਸਰਦਾਰ ਉਪਕਾਰ ਸਿੰਘ ਉਹਨਾਂ ਨੇ ਪਿਛਲੇ ਕਈ ਸਾਲਾਂ ਤੋਂ ਇਹ ਅਹੁਦਾ ਰੱਖਿਆ ਹੋਇਆ ਪ੍ਰਧਾਨ ਜੀ ਦਾ ਔਰ ਬਹੁਤ ਅੱਛਾ ਕੰਮ ਕਰ ਰਹੇ ਨੇ। ਅਸੀਂ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਅੱਗੇ ਵਾਸਤੇ ਵੀ ਪ੍ਰਧਾਨ ਜੀ ਸਾਡੇ ਤੰਦਰੁਸਤ ਰਹਿਣ ਔਰ ਨਵੀਆਂ ਉਚਾਈਆਂ ਤੇ ਸੀ ਆਈ ਸੀ ਜੀ ਨੂੰ ਲੈ ਕੇ ਜਾਣ। ਤੇ ਛੋਟੀ ਇੰਡਸਟਰੀ ਦਾ ਤਾਂ ਪਹਿਲਾਂ ਵੀ ਬੜਾ ਖਿਆਲ ਰੱਖਦੇ ਨੇ। ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਅੱਗੇ ਵਾਸਤੇ ਵੀ ਛੋਟੀ ਐਮ ਐਸ ਐਮ ਈ ਜਿਹੜੀ ਇੰਡਸਟਰੀ ਹੈ, ਉਹਦਾ ਬਹੁਤ ਖਿਆਲ ਰੱਖਣ ਤੇ ਆਪਣਾ ਯੋਗਦਾਨ ਇਸ ਤਰ੍ਹਾਂ ਹੀ ਦਿੰਦੇ ਰਹਿਣ। ਅਸੀਂ ਅੱਗੋਂ ਤੋਂ ਵੀ ਉਹਨਾਂ ਨੂੰ ਹੀ ਪ੍ਰਧਾਨ ਬਣਾਉਣਾ।